ਗਿਆਨੀ ਜੀ, ਅੱਜ ਜੋ ਤੁਸੀਂ ਰਾਹਤ ਕਾਰਜ ਜੋ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾ ਰਹੇ ਹੋ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਤੋਂ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਕੱਲ੍ਹ ਪਹਿਲੀ ਖੇਪ ਜਿਹੜੀ ਇਹ ਪੁੱਜੀ ਸੀ, ਜਿੱਥੇ ਹੜ੍ਹ ਆਏ ਉੱਥੋਂ ਦੇ ਲੋਕਾਂ ਨੂੰ ਰਾਹਤ ਦੇਣ ਵਾਸਤੇ, ਜਿਨ੍ਹਾਂ ਵਿੱਚ ਖਾਦ, ਬੀਜ, ਤੇਲ ਅਤੇ ਜਿਹੜੀ ਬਿਜਾਈ ਹੈ ਉਹ ਦਮਦਮੀ ਟਕਸਾਲ ਵੱਲੋਂ ਕੀਤੀ ਗਈ। ਅੱਜ ਦੂਸਰੀ ਖੇਪ ਦੇ ਵਿੱਚ ਜਿੱਥੇ ਸੰਗਤਾਂ ਨੂੰ ਪਤਾ ਲੱਗਾ ਬਈ ਅਸੀਂ ਵੀ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਮਹਿਤੇ ਦੀਆਂ ਸੰਗਤਾਂ, ਖੱਬੇ ਰਾਜਪੂਤਾਂ ਦੀਆਂ ਸੰਗਤਾਂ ਅਤੇ ਹੋਰ ਜਿਹੜੇ ਟਕਸਾਲ ਨਾਲ ਪ੍ਰੇਮ ਕਰਨ ਵਾਲੇ ਸਿੰਘ ਹੈ, ਉਹ ਵੱਡੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਟਰੈਕਟਰ, ਟਰਾਲੀਆਂ, ਹੋਰ ਜਿਹੜਾ ਸਾਜੋ ਸਮਾਨ ਆ ਉਹ ਲੈ ਕੇ ਇੱਥੇ ਪੁੱਜੇ ਹੈ। ਜਿੱਦਾਂ ਤੁਸੀਂ ਵੇਖ ਰਹੇ ਹੋ ਪਿੱਛੇ ਟਰਾਲੀਆਂ ਦੇ ਵਿੱਚ ਜਿਹੜੇ ਹੈ ਉਹ ਖਾਦ ਬੀਜ ਲੱਦਿਆ ਹੋਇਆ। ਸੋ ਇਸ ਕਰਕੇ ਅੱਜ ਦੂਸਰੀ ਜਿਹੜੀ ਖੇਪ ਹੈ ਉਹ ਉਹਨਾਂ ਨਗਰਾਂ ਦੇ ਵਿੱਚ ਜਾ ਰਹੀ ਹੈ ਜਿੱਥੇ ਬੜੀ ਭਾਰੀ ਜਿਹੜੀ ਤਬਾਹੀ ਹੈ ਉਹ ਜਿਹੜੇ ਹੜ੍ਹ ਦੇ ਸਮੇਂ ਜਿਹੜਾ ਪਾਣੀ ਆਇਆ ਉਹਨੇ ਕੀਤੀ। ਸੋ ਇਸ ਕਾਰਜ ਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਹੈ ਉਹ ਦਮਦਮੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਅਮਰੀਕਾ ਦੀਆਂ ਸੰਗਤਾਂ ਵੱਲੋਂ ਅਤੇ ਉੱਥੋਂ ਦੇ ਬੜੇ ਸਤਿਕਾਰਯੋਗ ਜਿਹੜੇ ਪ੍ਰਬੰਧਕ ਹੈ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ, ਜਿਹੜੀਆਂ ਬੜੀਆਂ ਵੱਡੀਆਂ ਸੇਵਾਵਾਂ ਦਿੰਦੇ ਹੈ, ਭਾਈ ਮੇਜਰ ਸਿੰਘ ਜੀ, ਭਾਈ ਦਲਬੀਰ ਸਿੰਘ ਜੀ, ਇਸੇ ਤਰ੍ਹਾਂ ਭਾਈ ਅਜੀਤਪਾਲ ਸਿੰਘ, ਭਾਈ ਚਤਰੰਜਨਪਾਲ ਸਿੰਘ, ਭਾਈ ਅਵਤਾਰ ਸਿੰਘ, ਭਾਈ ਪ੍ਰਭਦੀਪ ਸਿੰਘ ਅਤੇ ਭਾਈ ਸੰਦੀਪ ਸਿੰਘ ਜੀ। ਇਹਨਾਂ ਸਿੰਘਾਂ ਨੇ ਬਹੁਤ ਵੱਡਾ ਉੱਥੇ ਉਪਰਾਲਾ ਕੀਤਾ ਤੇ ਉਹਨਾਂ ਜ਼ਿਮੀਂਦਾਰਾਂ ਨੂੰ ਰਾਹਤ ਦੇਣ ਵਾਸਤੇ ਖਾਦ, ਬੀਜ ਅਤੇ ਡੀਜ਼ਲ ਦੀ ਬੜੀ ਭਾਰੀ ਜਿਹੜੀ ਹੈ ਦਮਦਮੀ ਟਕਸਾਲ ਦੀ ਬ੍ਰਾਂਚ ਦੇ ਵਿੱਚ ਉੱਥੋਂ ਜਿਹੜੀ ਹੈ ਸੇਵਾ ਉੱਥੋਂ ਆਈ ਹੈ ਜੀ।
ਤੁਸੀਂ ਜਾਓਗੇ ਔਰ ਕਿੰਨੀ ਕੁ ਰਾਹਤ ਸਮੱਗਰੀ ਹੈ ਤੁਹਾਡੇ ਕੋਲ?
ਅੱਜ ਜੀ ਅਸੀਂ ਦੋ ਟਰੈਕਟਰ ਟਰਾਲੀਆਂ ਜਿਹੜੀ ਉਹਦੇ ਵਿੱਚ ਖਾਦ ਅਤੇ ਜਿਹੜਾ ਬੀਜ ਆ ਉਹ ਭਰਿਆ ਹੋਇਆ ਆਪਾਂ। ਉਹਨਾਂ ਵਾਸਤੇ ਕਣਕ ਜਿਹੜੀ ਖਾਣ ਵਾਸਤੇ ਜਿਨ੍ਹਾਂ ਪਰਿਵਾਰਾਂ ਵਿੱਚ ਬਿਲਕੁਲ ਰਹਿ ਹੀ ਕੱਖ ਨਹੀਂ ਸੀ ਗਿਆ, ਉਹਨਾਂ ਵਾਸਤੇ ਆਪਾਂ ਪਹਿਲਾਂ ਰਾਹਤ ਸਮੱਗਰੀ ਭੇਜੀ ਸੀ। ਹੁਣ ਆਪਾਂ ਜਿਹੜੀ ਕਣਕ ਦੀ ਜਿਹੜੀ ਹੈ ਬਿਜਾਈ ਉਹ ਕਰ ਰਹੇ ਹਾਂ ਤੇ ਹੋਰ ਵੀ ਜਿਹਨੂੰ ਕੋਈ ਲੋੜ ਹੈ ਉਹ ਆਪਣੇ ਕੋਲ ਉੱਥੇ ਆ ਜਾਂਦਾ ਹੈ ਤੇ ਆਪਾਂ ਜਿੱਦਾਂ ਜਿੱਦਾਂ ਦੀ ਉਹਦੀ ਲੋੜ ਹੁੰਦੀ ਹੈ ਉੱਦਾਂ ਉੱਦਾਂ ਉਸ ਪਰਿਵਾਰ ਦੀ ਜਿਹੜੀ ਹੈ ਮਦਦ ਆਪਾਂ ਕਰ ਰਹੇ ਹਾਂ।